ਪੰਜਾਬੀ ਇੰਡਸਟਰੀ ਦੇ ਵਿੱਚ ਪਿਆ ਵੱਡਾ ਘਾਟਾ। ਸੰਗੀਤ ਸਮਰਾਟ ਦੇ ਨਾਲ ਮਿਊਜ਼ਿਕ ਇੰਡਸਟਰੀ ਦੇ ਵਿੱਚ ਜਾਣੇ ਜਾਣ ਵਾਲੇ ਮਿਊਜ਼ਿਕ ਡਾਇਰੈਕਟਰ Charanjit Ahuja ਜੀ ਹੁਣ ਸਾਡੇ ਵਿਚਕਾਰ ਨਹੀਂ ਰਹੇ। Charanjit Ahuja ਜੀ ਦਾ ਦੇਹਾਂਤ ਹੋ ਗਿਆ। ਚੁਹੱਤਰ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ Charanjit Ahuja ਜੀ। ਸੋਰਸਿਸ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਲੰਮੇ ਸਮੇਂ ਤੋਂ ਕੈਂਸਰ ਦੀ ਬਿਮਾਰੀ ਦੇ ਨਾਲ ਜੰਗ ਲੜ ਰਹੇ ਸੀ ਤੇ ਹੁਣ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। Charanjit Ahuja ਜੀ ਦੀ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡੀ ਦੇਣ ਹੈ। Charanjit Ahuja ਜੀ ਦਾ ਚਾਲੀ ਸਾਲ ਦਾ ਲੰਮਾ ਕਰੀਅਰ ਹੈ ਮਿਊਜ਼ਿਕ ਇੰਡਸਟਰੀ ਦੇ ਵਿੱਚ। ਪੰਜਾਬੀ ਮਿਊਜ਼ਿਕ ਇੰਡਸਟਰੀ ਅੱਜ ਜਿਸ ਮੁਕਾਮ ਦੇ ਵਿੱਚ ਹੈ, ਉਸ ਨੂੰ ਉੱਥੇ ਤੱਕ ਲੈ ਜਾਣ ਦਾ ਸੁਪਨਾ ਜਿਹੜਾ ਹੈ Charanjit Ahuja ਜੀ ਨੇ ਕਈ ਸਾਲਾਂ ਪਹਿਲੇ ਵੇਖਿਆ ਸੀ ਤੇ ਇੰਨੇ ਖੂਬਸੂਰਤ ਗੀਤ ਸਰੋਤਿਆਂ ਦੀ ਝੋਲੀ ਦੇ ਵਿੱਚ ਪਾਏ, ਜਿਨ੍ਹਾਂ ਦੀ ਬਦੌਲਤ ਰਾਸ਼ਟਰੀ ਪੁਰਸਕਾਰ ਵੀ ਜਿਹੜਾ ਆ ਉਹ ਮਿਲਿਆ ਸੀ Charanjit Ahuja ਜੀ। ਚਾਲੀ ਸਾਲ ਦਾ ਲੰਮਾ ਕਰੀਅਰ ਜਿਸ ਦੇ ਵਿੱਚ ਉਹਨਾਂ ਨੇ ਅਨੇਕਾਂ ਸੁਪਰ ਡੂਪਰ ਹਿੱਟ ਗੀਤ ਦਿੱਤੇ। ਸਿਰਫ ਕਮਰਸ਼ੀਅਲ ਗੀਤ ਹੀ ਨਹੀਂ ਬਲਕਿ ਉਹਨਾਂ ਦੇ ਵੱਲੋਂ ਧਾਰਮਿਕ ਗੀਤ ਵੀ ਕਾਫੀ ਬਣਾਏ ਗਏ। ਪੰਜਾਬੀ ਇੰਡਸਟਰੀ ਦੇ ਅਨੇਕਾਂ ਕਲਾਕਾਰਾਂ ਨੇ Charanjit Ahuja ਜੀ ਦੇ ਮਿਊਜ਼ਿਕ ਦੇ ਜ਼ਰੀਏ ਹੀ ਆਪਣੀ ਜ਼ਿੰਦਗੀ ਦੇ ਵਿੱਚ ਮੁਕਾਮ ਹਾਸਿਲ ਕੀਤੇ। ਅਸੀਂ ਸਭ ਗੁਰਦਾਸ ਮਾਨ ਜੀ ਦਾ ਗੀਤ ਕੀ ਬਣੂ ਦੁਨੀਆ ਦਾ ਇੰਜੋਏ ਕਰਦੇ ਹਾਂ। ਉਹਨਾਂ ਦੇ ਗੀਤ ਨੂੰ ਸੁਣ ਕੇ ਇਦਾਂ ਕਹਿੰਦੇ ਹਾਂ ਕਿ ਇਹ ਤੇ ਰਿਐਲਿਟੀ ਗਾਈ ਹੈ, ਪਰ ਉਹ ਗੀਤ ਦਾ ਮਿਊਜ਼ਿਕ Charanjit Ahuja ਜੀ ਨੇ ਕੀਤਾ। ਗੁਰਦਾਸ ਮਾਨ, ਸਰਦੂਲ ਸਿਕੰਦਰ, ਸਾਬਰ ਕੋਟੀ, ਅਨੇਕਾਂ ਐਸੇ ਕਲਾਕਾਰ ਜਿਨ੍ਹਾਂ ਨੇ ਆਪਣੇ ਸੁਪਰ ਡੂਪਰ ਹਿੱਟ ਗੀਤਾਂ ਦਾ ਮਿਊਜ਼ਿਕ Charanjit Ahuja ਜੀ ਤੋਂ ਬਣਾਇਆ। Charanjit Ahuja ਜੀ ਨੇ ਅਨੇਕਾਂ ਫਿਲਮਾਂ ਦਾ ਕੰਮ ਵੀ ਕੀਤਾ। ਪੰਜਾਬੀ ਲੋਕ ਸੰਗੀਤ ਨੂੰ ਆਪਣੇ ਗੀਤਾਂ ਦੇ ਮਿਊਜ਼ਿਕ ਦੇ ਵਿੱਚ ਉਹਨਾਂ ਨੇ ਹਮੇਸ਼ਾ ਬਰਕਰਾਰ ਰੱਖਿਆ ਤਾਂ ਜੋ ਉਹਨਾਂ ਦੇ ਗੀਤਾਂ ਨੂੰ ਲੋਕ ਪਸੰਦ ਕਰ ਸਕਣ। ਗੱਭਰੂ ਪੰਜਾਬ ਦਾ, ਕੋਹਰਾ, ਵਸੀਅਤ, ਦੁਸ਼ਮਣੀ ਜੱਟਾਂ ਦੀ, ਪੰਚਾਇਤ, ਇਹ ਉਹ ਫਿਲਮਾਂ ਸਨ ਜਿਨ੍ਹਾਂ ਦੇ ਵਿੱਚ Charanjit Ahuja ਜੀ ਨੇ ਮਿਊਜ਼ਿਕ ਦਿੱਤਾ ਔਰ ਉਹ ਫਿਲਮਾਂ ਕਾਫੀ ਜ਼ਿਆਦਾ ਪਸੰਦ ਕੀਤੀਆਂ ਗਈਆਂ। Charanjit Ahuja ਜੀ ਨੂੰ ਲਿਵਿੰਗ ਲੈਜੈਂਡ ਵੀ ਕਿਹਾ ਜਾਂਦਾ ਸੀ। ਸੰਗੀਤ ਜਗਤ ਦੇ ਲੋਕਾਂ ਦੇ ਵੱਲੋਂ ਬੇਹੱਦ ਜ਼ਿਆਦਾ ਮਾਣ ਸਤਿਕਾਰ Charanjit Ahuja ਅਤੇ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਂਦਾ ਸੀ। Charanjit Ahuja ਜੀ ਦੇ ਬੱਚੇ ਵੀ ਅੱਗੇ ਮਿਊਜ਼ਿਕ ਦੇ ਫੀਲਡ ਵਿੱਚ ਹਨ। Charanjit Ahuja ਦਾ ਜਿਹੜਾ ਕੰਟਰੀਬਿਊਸ਼ਨ ਸੰਗੀਤ ਦੀ ਦੁਨੀਆ ਦੇ ਵਿੱਚ ਰਿਹਾ, ਉਸ ਨੂੰ ਕਦੀ ਵੀ ਭੁੱਲਿਆ ਨਹੀਂ ਜਾ ਸਕਦਾ। ਉਹਨਾਂ ਦੇ ਬਣਾਏ ਗੀਤ ਅਮਰ ਨੇ ਔਰ ਹਮੇਸ਼ਾ ਅਮਰ ਹੀ ਰਹਿਣਗੇ। ਲੋਕ ਉਹ ਗੀਤਾਂ ਨੂੰ ਸੁਣ ਕੇ ਹਮੇਸ਼ਾ Charanjit Ahuja ਜੀ ਨੂੰ ਯਾਦ ਰੱਖਣਗੇ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ Charanjit Ahuja ਜੀ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦਾ ਬਲ ਬਖਸ਼ੇ।
ਮੈਂ ਇੱਕ ਨਾ ਸਰਦੂਲ ਦਾ ਗਾਣਾ ਇੱਕ ਬੜਾ ਫਾਸਟ ਮਿਊਜ਼ਿਕ ਵਜਾਇਆ ਸੀ ਯਾਰ ਉਹ।